ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ News Update Punjab ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਵੱਡੀ ਖਬਰ ਸਾਹਮਣੇ ਜੋ ਆ ਰਹੀ ਹੈ, ਜੀ ਹਾਂ, ਹੁਣੇ ਹੁਣੇ ਪੰਜਾਬ ਦੇ ਲਈ ਆਈ ਇਹ ਮਾੜੀ ਖਬਰ, ਹੋ ਗਿਆ ਇਹ ਵੱਡਾ ਸੰਕਟ ਖੜ੍ਹਾ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਇੱਕ ਇੱਕ ਲਾਈਕ ਹੀ ਸਾਡੇ ਲਈ ਬਹੁਤ ਹੀ ਜ਼ਿਆਦਾ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਸਾਹਮਣੇ ਜੋ ਨਿਕਲ ਕੇ ਆ ਰਹੀ ਹੈ। ਜੀ ਹਾਂ, ਪੂਰੇ ਦੇਸ਼ 'ਚ ਸੱਤ ਸੌ ਛੱਤੀ ਪਾਣੀਆਂ ਦੇ ਸੋਮਿਆਂ 'ਚੋਂ ਜਿੱਥੇ ਧਰਤੀ ਹੇਠਲੇ ਪਾਣੀ ਦੀ ਨਿਕਾਸੀ ਦਾ ਪੜਾਅ ਸੌ ਪਰਸੈਂਟ ਤੋਂ ਵੱਧ ਹੈ ਤੇ ਦੋ ਸੌ ਪੰਜ ਪੰਜਾਬ 'ਚ, ਇੱਕ ਸੌ ਸਤਾਰਾਂ ਅਤੇ ਹਰਿਆਣਾ 'ਚ ਅਠਾਸੀ ਸਥਿਤ ਹਨ। ਨਾ ਸਿਰਫ ਖੇਤੀਬਾੜੀ ਸਿੰਚਾਈ ਲਈ ਬਲਕਿ ਘਰੇਲੂ ਅਤੇ ਉਦਯੋਗਿਕ ਉਦੇਸ਼ਾਂ ਲਈ ਵੀ ਧਰਤੀ ਹੇਠਲੇ ਪਾਣੀ ਦਾ ਜ਼ਿਆਦਾ ਸ਼ੋਸ਼ਣ ਪੰਜਾਬ ਅਤੇ ਹਰਿਆਣਾ 'ਚ ਇੱਕ ਵੱਡੀ ਚੁਣੌਤੀ ਬਣ ਗਿਆ ਹੈ। ਮਾਹਿਰਾਂ ਨੇ ਚਿੰਤਾ ਜ਼ਾਹਿਰ ਕੀਤੀ ਹੈ ਕਿ ਸਮੇਂ ਸਿਰ ਸੁਧਾਰਾਤਮਕ ਉਪਾਵਾਂ ਦੇ ਬਿਨਾਂ ਆਉਣ ਵਾਲੇ ਸਾਲਾਂ 'ਚ ਦੋਹਾਂ ਸੂਬਿਆਂ ਨੂੰ ਪਾਣੀ ਦੀ ਭਾਰੀ ਕਮੀ ਦਾ ਸਾਹਮਣਾ ਕਰਨਾ ਪੈ ਸਕਦਾ। ਜੀ ਹਾਂ, ਦੇਸ਼ 'ਚ ਪਾਣੀ ਦੇ ਜ਼ਮੀਨਦੋਜ਼ ਸੋਮਿਆਂ ਦਾ ਜ਼ਰੂਰਤ ਤੋਂ ਵੱਧ ਸ਼ੋਸ਼ਣ ਕਰਨ ਵਾਲੇ ਸੂਬਿਆਂ ਦੀ ਸੂਚੀ 'ਚ ਪੰਜਾਬ ਤੇ ਹਰਿਆਣਾ ਸਭ ਤੋਂ ਉੱਪਰ ਹਨ। ਲਗਾ ਲਗਭਗ ਅਠਾਈ ਪਰਸੈਂਟ ਤੋਂ ਵੱਧ ਸ਼ੋਸ਼ਿਤ ਜਲ ਯੂਨਿਟ ਪੰਜਾਬ ਤੇ ਹਰਿਆਣਾ 'ਚ ਹਨ, ਜੋ ਇਹਨਾਂ ਦੋਹਾਂ ਖੇਤੀਬਾੜੀ ਸੂਬਿਆਂ 'ਚ ਪਾਣੀ ਦੇ ਸ਼ੋਸ਼ਣ ਦੇ ਗੰਭੀਰ ਮੁੱਦੇ ਦਾ ਸੰਕੇਤ ਦਿੰਦੇ ਹਨ। ਜੀ ਹਾਂ, ਤੇ ਕੇਂਦਰੀ ਜਲ ਸ਼ਕਤੀ ਮੰਤਰਾਲੇ ਨੇ ਵੀਰਵਾਰ ਨੂੰ ਲੋਕ ਸਭਾ 'ਚ ਉਹਨਾਂ ਜ਼ਿਲ੍ਹਿਆਂ ਦੇ ਨਾਮ ਸਾਂਝੇ ਕੀਤੇ ਜਿੱਥੇ ਮੁਲਾਂਕਣ ਇਕਾਈਆਂ, ਜੋ ਆਮ ਤੌਰ 'ਤੇ ਬਲਾਕ ਤਹਿਸੀਲਾਂ ਹੁੰਦੀਆਂ, ਨੂੰ ਜ਼ਿਆਦਾ ਸ਼ੋਸ਼ਿਤ, ਨਾਜ਼ੁਕ ਤੇ ਅਰਧ ਨਾਜ਼ੁਕ ਵਜੋਂ ਸ਼੍ਰੇਣੀਬੱਧ ਕੀਤਾ ਗਿਆ। ਪੰਜਾਬ ਦੇ ਬਾਈ ਜ਼ਿਲ੍ਹਿਆਂ 'ਚ ਓ ਐਸ ਨਗਰ ਓ ਸੀ ਐਸ ਵਜੋਂ ਸ਼੍ਰੇਣੀਬੱਧ ਇੱਕ ਸੌ ਤੇਤੀ ਇਕਾਈਆਂ ਵਿੱਚੋਂ ਇੱਕ ਸੌ ਸਤਾਰਾਂ ਤੋਂ ਵੱਧ ਸ਼ੋਸ਼ਿਤ ਹਨ ਅਤੇ ਬਾਕੀ ਹੋਰ ਜ਼ਿਲ੍ਹੇ ਵੀ ਬਹੁਤ ਸਾਰੇ ਇਸ ਵਿੱਚ ਸ਼ਾਮਿਲ ਹਨ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।